ਬੰਦੀ ਸਿੰਘਾਂ ਦਾ ਜਿਹੜੇ ਪੰਜਾਬੀ ਸਤਿਕਾਰ ਕਰਦੇ ਇਨਸਾਫਪਸੰਦ ਲੋਕ ਨੇ ਇਨਸਾਨੀਅਤ ਦਾ ਸਤਿਕਾਰ ਕਰਦੇ ਆ ਅੱਜ ਭਾਈ ਸਾਹਿਬ ਜਿੰਦਾ ਸ਼ਹੀਦ ਭਾਈ ਸਾਹਿਬ ਭਾਈ ਬਲਵੰਤ ਸਿੰਘ ਜੀ ਨਾਲ ਇੱਥੇ ਉਹਨਾਂ ਦੇ ਵੱਡੇ ਭਾਈ ਸਾਹਿਬ ਭਾਈ ਕੁਲਵੰਤ ਸਿੰਘ ਜੀ ਦਾ ਅਫਸੋਸ ਦੁੱਖ ਸਾਂਝਾ ਕਰਨ ਵਾਸਤੇ ਆਏ ਆ ਗੁਰੂ ਸਾਹਿਬ ਕਿਰਪਾ ਕਰਨ ਭਾਈ ਕੁਲਵੰਤ ਸਿੰਘ ਜੀ ਨੂੰ ਆਪ ਦੇ ਚਰਨਾ ਕਮਲਾ ਚ ਨਿਵਾਸ ਬਖਸ਼ਣ ਪਿੱਛੇ ਪਰਿਵਾਰ ਸਾਥ ਸਬੰਧੀਆਂ ਰਿਸ਼ਤੇਦਾਰਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰ। ਸੁਪਰੀਮ ਕੋਰਟ ਨੇ ਬਿਲਕੁਲ ਬੋਲ ਕਰਿਆ ਸਾਲਾ ਜਿੱਤਾ ਮਦਾਰਪੀ ਸੇ ਲਾਤਾ ਉਸ ਫੈਸਲੇ ਨੂੰ ਕਿੱਦਾਂ ਦੇਖਦੇ ਹੋ ਲੱਗਦਾ ਵੀ ਕਿਤਨਾ ਦੇਖੋ ਇੱਕ ਬੜੀ ਗੱਲ ਕਲੀਅਰ ਹੈ ਜੀ ਕਿ ਚਾਹੇ ਉਹ ਕੇਂਦਰ ਦੀ ਸਰਕਾਰ ਹੈ ਔਰ ਚਾਹੇ ਉਹ ਸੂਬੇ ਦੀ ਸਰਕਾਰ ਹੈ ਮਨੁੱਖੀ ਅਧਿਕਾਰਾਂ ਦਾ ਵੱਡਾ ਘਾਣ ਹੋ ਰਿਹਾ 30 ਸਾਲ सीआरपीसी چه یا ਜਿਹੜਾ ਇਹਨਾਂ ਨੇ ਨਵਾਂ ਕਾਨੂੰਨ ਬਣਾਇਆ ਭਾਰਤੀ ਨਾਏ ਉਹਦੇ ਚ ਕੋਈ ਕਾਨੂੰਨ ਇਹ じゃ ਨਹੀਂ ਕਿ 30 ਸਾਲ ਤੁਸੀਂ ਕਿਸੇ ਨੂੰ ਨਜ਼ਰਬੰਦ ਰੱਖ ਸਕੋ ਫਾਸੀ ਦੇ 828 ਦੀ ਚੱਕੀ ਚ ਬੰਦ ਰੱਖਿਆ ਜੀ ਜੇ ਡਿਫਾਲਟਰ ਬਾਬੇ ਨੂੰ ਮੈਂ ਕਹਿੰਦਾ ਬਾਬੇ ਨੂੰ ਰਾਮ ਰਹੀਮ ਨੂੰ ਇਹ 10 10 ਵਾਰੀ ਕੀ 50 50 ਵਾਰੀ ਪ੍ਰੋਲ ਤੇ ਲਿਆ ਸਕਦੇ ਆ ਬਿਲਕਿਸ ਬਾਨੂ ਦੇ ਜਿਨ੍ਹਾਂ ਨੇ ਉਹਨਾਂ ਦੇ ਪਰਿਵਾਰ ਦੇ ਨਾਲ ਉਹਨਾਂ ਦਾ ਕਤਲ ਕੀਤਾ ਉਹਨਾਂ ਨਾਲ ਉਹ ਕ੍ਰੂਕ੍ਰਮ ਕੀਤਾ ਰੇਪ ਕੀਤਾ ਮਰਡਰ ਕੀਤਾ ਉਹਨਾਂ ਨੂੰ ਭਾਜ-ਪਾਜ ਸਨਮਾਨਿਤ ਕਰ ਸਕਦੀ ਹੈ ਔਰ ਉਹਨਾਂ ਨੂੰ ਬਾਹਰ ਲਿਆ ਸਕਦੀ ਹੈ ਫਿਰ ਜਿਹੜਾ ਬੰਦਾ ਇਨਸਾਨੀਅਤ ਖਾਤਰ ਸ੍ਰੀ ਅਕਾਲ ਤਖਤ ਸਾਹਿਬ ਤੇ ਜੋ ਜਿੱਥੇ ਅਰਦਾਸ ਗੁਰੂ ਦੇ ਚਰਨਾਚੇ ਹੁੰਦੀ ਹੈ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੋਵੇ ਉੱਥੇ ਲੋਕਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਹੋਵੇ ਆਪਣੀਆਂ ਸਰਕਾਰਾਂ ਵੱਲੋਂ ਪੰਜਾਬੀ ਨੌਜਵਾਨ ਬੱਚਿਆਂ ਨੂੰ ਝੂਠੇ ਫੇਕ ਕਨਕਾਊਂਟਰ 'ਚ ਮਾਰਿਆ ਜਾ ਰਿਹਾ ਹੋਵੇ ਦਿੱਲੀ ਦੇਸ਼ ਦੇ ਕੋਨੇ-ਕੋਨੇ 'ਚ ਨਸ਼ਲ ਪੁਸ਼ੀ ਕੀਤੀ ਗਈ ਹੋਵੇ ਜੇ ਕਿਸੇ ਨੇ ਆਪਦੀ ਆਵਾਜ਼ ਉਠਾਈ ਆ ਇਨਸਾਨੀਅਤ ਖਾਤਰ ਅੱਜ ਉਹਨੂੰ ਸਿਰਫ ਇਸ ਲਈ ਪ੍ਰੋਲ ਨਹੀਂ ਮਿਲ ਰਹੀ ਕਿਉਂਕਿ ਕਿਸੇ ਨਾ ਕਿਸੇ ਉਹ ਪੋਲਿਟਿਕਸ ਦਾ ਹਿੱਸਾ ਬਣਾਇਆ ਜਾ ਰਿਹਾ ਇਸ ਲਈ ਦੇਸ਼ ਦੀ ਸਰਕਾਰ ਨੂੰ ਜੇ ਪੰਜਾਬ ਦੀ ਧਰਤੀ ਨੇ ਦੇਸ਼ ਵਾਸਤੇ ਵੱਡੀਆਂ ਕੁਰਬਾਨੀਆਂ ਦਿੱਤੀਆਂ ਦੇਸ਼ ਨੂੰ ਆਜ਼ਾਦੀ ਦਿਵਾਈ ਹੈ ਦੇਸ਼ ਦੇ ਅਨਾਜ ਦੇ ਭੰਡਾਰ 'ਚ ਵੱਡਾ ਯੋਗਦਾਨ ਹੈ ਜੇ ਉਹਨਾਂ ਪੰਜਾਬੀਆਂ ਦਾ ਅੱਜ ਦੇਸ਼ ਦੀ ਤੇ ਸੂਬੇ ਦੀ ਸਰਕਾਰ ਸਤਿਕਾਰ ਕਰਦੀ ਹੈ ਤੇ ਸਾਰੇ ਬੰਦੀ ਸਿੰਘਾਂ ਨੂੰ ਭਾਈ ਬਲਵੰਤ ਸਿੰਘ ਰਾਜਵਾਨਾ ਸਾਹਿਬ ਤੋਂ ਸ਼ੁਰੂਆਤ ਹੋਵੇ ਜਿਨ੍ਹਾਂ ਦੀ ਰਿਹਾਈ ਬਾਰੇ ਧੰਨ ਧੰਨ ਗੁਰੂ ਧੰਤਨ ਗੁਰਨਾਨਕ ਸਾਹਿਬ ਸੱਚੇ ਪਾਤਸ਼ਾਹ ਧੰਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ ਚ 2019 ਚ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹ ਕਿਹਾ ਸੀ ਕਿ ਇਹਨਾਂ ਦੀ ਜਿਹੜੀ ਸਜ਼ਾਏ ਮੌਤ ਉਹਨੂੰ ਉਮਰ ਕੈਚ ਚ ਤਬਦੀਲ ਕਰਤਾ ਗਿਆ ਸੋ ਇਹ ਬੜੀ ਜੈਜ ਮੰਗ ਹੈ ਲੋਕਾਂ ਦੀ ਭਾਵਨਾਵਾਂ ਇਹਦੇ ਨਾਲ ਜੁੜੀਆਂ ਨੇ ਔਰ ਸਰਕਾਰਾਂ ਨੂੰ ਦੋ ਮਾਪ ਡੰਡ ਬੰਦੀ ਸਿੰਘਾਂ ਵਾਸਤੇ ਵੱਖਰਾ ਔਰ ਦੂਜਿਆਂ ਵਾਸਤੇ ਬਾਬੇ ਵਾਸਤੇ ਡਿਫਾਲਟਰ ਬਾਬੇ ਵਾਸਤੇ ਕੁੱਤੇ ਬਾਬੇ ਵਾਸਤੇ ਹੋਰ ਵੀ ਰੱਖਣਾ ਚਾਹੀਦਾ ਇੱਕ ਜੁੱਟ ਰੈਨ ਦਾ ਸੰਦੇਸ਼ ਦਿੱਤੇ ਗਏ ਆ ਸੋ ਲੱਗਦਾ ਹੈ ਕਿ ਸਾਰੇ ਦੇਖੋ ਮੈਂ ਬਾਰ-ਬਾਰ ਮੈਂ ਭਾਈ ਸਾਹਿਬ ਨਾਲ ਰਿਹਾ ਜੀ ਅੰਦਰ ਭਾਈ ਸਾਹਿਬ ਤਾਂ ਉਹਨਾਂ ਚੋਂ ਆ ਜਿਹੜਾ ਬੰਦਿਆਂ ਦਾ ਸਤਿਕਾਰ ਤਾਂ ਕਰਦੇ ਆ ਇਨਸਾਨਾਂ ਦਾ ਸਤਿਕਾਰ ਕਰਦੇ ਆ ਇਹ ਉਹਨਾਂ ਚੋਂ ਆ ਜਿਹੜੇ ਪੰਛੀਆਂ ਦਾ ਜਿੱਥੇ ਗੁਰੂ ਨੇ ਸਵਾਸ ਭਰੇ ਨਾ ਹਰੇਕ ਦਾ ਸਤਿਕਾਰ ਕਰਨ ਵਾਲੇ ਨੇ ਇਸ ਲਈ ਇਹ ਜਾਂ ਵਧੀਆ ਇਨਸਾਨ ਜੇ ਬਾਹਰ ਆ ਕੇ ਦੇਸ਼ ਕੌਮ ਲੋਕਾਂ ਦੇ ਵਿੱਚ ਵਿਚਰੂਗਾ ਤੇ ਕੋਈ ਚੰਗਾ ਸਨੇਹਾ ਦੇਊਗਾ 30 ਸਾਲਾਂ ਚ ਉਹਨਾਂ ਨੇ ਜੇਲ੍ਹ ਚ ਹੁਣ ਵੀ ਵੇਖੋ 2 ਵਜੇ ਹਲੇ ਟਾਈਮ ਸੀ ਆਪ ਹੀ ਆ ਕੇ ਬਹਿ ਗਏ ਜੇਲ੍ਹ ਚ ਮੈਂ ਰਿਆਂ ਜੇਲ੍ਹ ਦਾ ਪ੍ਰਸ਼ਾਸਨ ਇਹ ਗੱਲ ਕਹਿੰਦਾ ਕਹਿੰਦਾ ਸਾਨੂੰ ਕਦੇ ਭਾਈ ਸਾਹਿਬ ਨੂੰ ਕਹਿਣਾ ਨਹੀਂ ਪਿਆ ਕਿ ਅੰਦਰ ਚਲੇ ਜਾਓ ਤੁਹਾਡਾ ਟਾਈਮ ਹੋ ਗਿਆ ਇਸ ਲਈ ਇਸ ਗੱਲ ਦਾ ਸਾਡੀਆਂ ਭਾਵਨਾਵਾਂ ਜੁੜੀਆਂ ਨੇ ਭਾਈ ਔਰ ਅਕਾਲ ਤਖਤ ਸਾਹਿਬ ਦੀ ਜੋ ਕੁਝ ਉਸ ਵੇਲੇ ਕਾਂਗਰਸ ਦੀ ਹਕੂਮਤ ਨੇ ਕਰਾਇਆ ਜੋ ਗਾਂਜੋਨੇ ਕਰਾਇਆ ਕੋਈ ਬਰਦਾਸ਼ਤ ਨਹੀਂ ਕਰ ਸਕਦਾ ਇਸ ਲਈ ਇਸ ਗੱਲ ਨੂੰ ਸਾਰੀ ਨੂੰ ਸਮਝਣਾ ਚਾਹੀਦਾ ਕਿ ਬੰਦੀ ਸਿੰਘ ਹੈ ਕੌਣ 30-30 ਸਾਲ ਦੀ ਸਜ਼ਾ ਕਾਨੂੰਨ ਹੀ ਨਹੀਂ ਕੋਈ ਤੁਸੀਂ ਇਸ ਕਿਸਮ ਦਾ ਧੱਕਾ ਜਸਟ ਬਿਕੋਜ਼ ਉਹ ਸਿਰ ਤੇ ਦਸਤਾਰ ਹੈ ਗੁਰੂ ਦੀ ਤੁਸੀਂ ਕਰੋ ਇਹ ਬਰਦਾਸ਼ਤ ਨਹੀਂ ਹੁੰਦੀ